ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, DASS ਬ੍ਰੈਂਡ ਦੇ ਕੱਟ ਪੀਸ ਰਹਿਣਗੇ ਜੀ। ਇਹਨਾਂ ਦੀ ਜਿਹੜੀ ਪ੍ਰਾਈਸ ਰਹੂਗੀ 125 ਰੁਪਏ ਪਰ ਮੀਟਰ ਤੁਹਾਨੂੰ ਪੀਸ ਪੈਣ ਵਾਲਾ DASS ਬ੍ਰੈਂਡ। ਠੀਕ ਹੈ ਜੀ, ਚੈੱਕ ਕਰੋ ਜੀ। ਪ੍ਰਿੰਟ ਤੁਹਾਨੂੰ ਮਿਲਣਗੇ ਬੜੇ ਪਿਆਰੇ ਜੀ, ਸੋਹਣੇ ਸੋਹਣੇ ਪ੍ਰਿੰਟ ਮਿਲਣ ਵਾਲੇ ਆ ਜੀ। ਚੈੱਕ ਕਰੋ, ਇਹ 0.75 2 ਮੀਟਰ ਦਾ ਪੀਸ ਰਹੂਗਾ ਜੀ। ਜਿਹੜੀ ਮੇਰੀ ਭੈਣ ਦਾ ਘੇਰਾ 19 ਇੰਚ ਰੈਡੀ ਹੁੰਦਾ ਤਾਂ ਉਹ ਲੈ ਸਕਦੀ ਹੈ ਸਾਡੇ ਕੋਲੋਂ ਇਹ ਵਾਲਾ ਪੀਸ, ਜਿਨ੍ਹਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਹੈ ਤੇ 0.75 2 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ। ਪ੍ਰਾਈਸ ਰਹਿਣ ਵਾਲਾ ਜੀ 125 ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਬਹੁਤ ਪਿਆਰੇ ਜਿਹੇ ਪੀਸ ਹੈ ਜੀ DASS ਬ੍ਰੈਂਡ ਦੇ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਬਲੈਕ ਦੇ ਵਿੱਚ ਰਹੂਗਾ। ਇਹ ਵੀ ਤੁਹਾਨੂੰ ਮਿਲੂਗਾ ਜੀ 3.75 4 ਮੀਟਰ ਤੱਕ ਦੇ ਰਹਿਣ ਵਾਲਾ ਤੇ ਬੜਾ ਸੋਹਣਾ ਜਿਹਾ ਪੀਸ ਹੈ। ਬਲੈਕ ਪ੍ਰਿੰਟ ਪੂਰਾ ਤੁਸੀਂ ਸੂਟ ਬਣਾ ਸਕਦੇ ਹੋ, ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ। ਠੀਕ ਹੈ ਜੀ, ਜੇਕਰ ਫਰੋਕ ਰੈਡੀ ਕਰਨੀ ਹੈ ਤਾਂ ਫਰੋਕ ਵੀ ਬਹੁਤ ਸੋਹਣੀ ਰੈਡੀ ਹੋਣੀ ਹੈ ਜੀ ਇਹ ਵਾਲੇ ਪੀਸ ਦੀ। ਦੇਖੋ, ਬਹੁਤ ਹੀ ਪਿਆਰਾ ਜਿਹਾ ਪੀਸ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਜੇਕਰ ਤੁਸੀਂ ਸਾਡੇ ਕੋਲ ਇਦਾਂ ਦੀ ਚਿਕਨ ਵਰਕ ਦੀ ਬਾਟਮ ਲੈਣਾ ਚਾਹੁੰਦੇ ਹੋ ਇਹਦੀ ਇਦਾਂ ਦੀ, ਤੇ ਇਹ ਸਾਡੇ ਕੋਲੇ ਬਹੁਤ ਹੀ ਸੋਹਣੀ ਜੀ ਪਿਓਰ ਕਾਟਨ ਸਟੱਫ ਦੇ ਵਿੱਚ ਚਿਕਨ ਵਰਕ ਦੀ ਬਾਟਮ ਆਈ ਹੈ, ਦੇਖ ਸਕਦੇ ਹੋ। ਨੀਚੇ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਬਾਟਮ ਦਾ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨਿੰਗ ਹੈ। ਦੇਖੋ ਜੀ, ਇਹ ਵਾਲੀ ਡਿਜ਼ਾਈਨਿੰਗ ਬਣੀ ਹੋਈ ਹੈ ਚਿਕਨ ਵਰਕ ਬਾਟਮ ਦੀ। ਦੇਖੋ, ਪੂਰੀ ਉੱਪਰ ਤੱਕ ਇਹਦਾ ਵਰਕ ਆਉਣ ਵਾਲਾ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਪੂਰਾ ਉੱਪਰ ਤੱਕ ਚਿਕਨ ਵਰਕ ਆਊਗਾ ਜੀ ਬਾਟਮ ਦਾ। ਬਹੁਤ ਪਿਆਰੀ ਬਾਟਮ ਹੈ। 450 ਹੀ ਤੁਹਾਨੂੰ ਇਹ ਵਾਲੀ ਬਾਟਮ ਪੈਣ ਵਾਲੀ ਹੈ, ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਰਹੂਗੀ ਜੀ। ਠੀਕ ਹੈ ਜੀ, ਇੱਕ ਡਿਜ਼ਾਈਨ ਤੁਹਾਨੂੰ ਹੋਰ ਮਿਲੂਗਾ ਇਸ ਬਾਟਮ ਦੇ ਵਿੱਚ। ਦੇਖੋ ਜੀ, ਇੱਕ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲਣ ਵਾਲਾ, ਇਹ ਵੀ ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਰਹੂਗੀ। ਇਹ ਥੋੜੀ ਜਿਹੀ ਆਫ ਵਾਈਟ ਦੇ ਵਿੱਚ ਰਹਿਣ ਵਾਲੀ ਹੈ। ਚੈੱਕ ਕਰੋ ਡਿਜ਼ਾਈਨ, ਇਹਦਾ ਵੀ ਵਰਕ ਉੱਪਰ ਤੱਕ ਤੁਹਾਨੂੰ ਮਿਲਣ ਵਾਲਾ ਚਿਕਨ ਵਰਕ। ਇਹਦੀ ਡਿਜ਼ਾਈਨਿੰਗ ਦੇਖੋ, ਇਹ ਵੀ ਬਹੁਤ ਪਿਆਰੀ ਡਿਜ਼ਾਈਨਿੰਗ ਹੈ ਚਿਕਨ ਵਰਕ ਦੀ ਜੀ। ਇਹਦੀ ਵੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ 450, 450 ਦੇ ਵਿੱਚ ਤੁਹਾਨੂੰ ਇਹ ਵਾਲੀ ਬਾਟਮ ਪੈਣ ਵਾਲੀ ਹੈ ਜੀ। ਠੀਕ ਹੈ ਜੀ, ਚੈੱਕ ਕਰੋ, ਇੱਕ ਇਹ ਵਾਲੀ ਬਾਟਮ ਮਿਲੂਗੀ ਜੀ। ਇਹ ਵਾਲੀ ਬਾਟਮ ਤੁਹਾਨੂੰ 350 ਦੇ ਵਿੱਚ ਪੈਣ ਵਾਲੀ ਹੈ ਜੀ। ਚੈੱਕ ਕਰੋ ਜੀ, ਇਹ ਵਾਲੀ ਬਾਟਮ, ਇਹ 350 ਦੇ ਵਿੱਚ ਤੁਹਾਨੂੰ ਬਾਟਮ ਪਊਗੀ ਚਿਕਨ ਵਰਕ ਦੀ ਜੀ। ਦਾ ਪਣਾ ਜਿਹੜਾ ਵੱਡਾ ਰਹਿਣ ਵਾਲਾ ਜੀ, ਡਬਲ ਪਣੇ ਵਿੱਚ ਤੁਹਾਨੂੰ ਬਾਟਮਾਂ ਮਿਲਣਗੀਆਂ ਇਹ। ਚੈੱਕ ਕਰੋ ਜੀ, ਅਗਲੇ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਪ੍ਰਿੰਟ ਰਹਿਣ ਵਾਲੇ ਬਹੁਤ ਹੀ ਪਿਆਰੇ DASS ਬ੍ਰਾਂਡ ਦੇ ਜੀ। ਚੈੱਕ ਕਰੀ ਚਲੋ ਪ੍ਰਿੰਟ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, 3 ਮੀਟਰ ਤੱਕ ਸ਼ਾਰਟ ਪੀਸ ਰਹੂਗਾ ਜੀ। ਇਹ ਵਾਲੀ ਤੁਸੀਂ ਸਾਡੇ ਕੋਲ ਲੈ ਸਕਦੇ, ਨਾਲ ਬਾਟਮ ਮੈਚਿੰਗ ਬੜੀ ਪਿਆਰੀ ਹੈ, ਬਹੁਤ ਪਿਆਰੀ ਮੈਚਿੰਗ ਦੇ ਨਾਲ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਚੈੱਕ ਕਰੋ ਜੀ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ, ਇਹ ਵੀ ਸ਼ਾਰਟ ਪੀਸ ਰਹਿਣ ਵਾਲਾ। ਚੈੱਕ ਕਰੋ, ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲਓ ਕੈਮਰਿਕ ਦੀ, 250 ਦੀ ਤੁਹਾਨੂੰ ਬਾਟਮ ਪੈਣ ਵਾਲੀ ਹੈ। ਪਿਓਰ ਕੈਮਰਿਕ ਸਟਾਫ ਰਹੂਗਾ, ਬਹੁਤ ਹੀ ਫਾਈਨ ਵਾਲਾ ਸਟਾਫ ਹੈ ਜੀ, ਪਿਓਰ ਕੈਮਰਿਕ। ਠੀਕ ਹੈ ਜੀ, ਮੈਚਿੰਗ ਦੇਖੋ, ਬਹੁਤ ਪਿਆਰੀ ਮੈਚਿੰਗ ਆ ਜੀ ਇਹ ਵਾਲੀ, ਦੇਖੋ ਜੀ। ਠੀਕ ਹੈ ਜੀ, ਪਿਆਰੀ ਜੀ ਮੈਚਿੰਗ ਰਹਿਣ ਵਾਲੀ ਹੈ।
ਇਹ ਵਾਲਾ ਚੈੱਕ ਕਰੋ ਪ੍ਰਿੰਟ, ਇਹ ਤੁਹਾਨੂੰ 4 ਮੀਟਰ ਤੱਕ ਮਿਲੂਗਾ ਜੀ। ਇਹ ਵਾਲਾ ਸੂਟ ਪੂਰਾ ਕੰਪਲੀਟ ਸੂਟ ਲੈ ਸਕਦੇ ਹੋ, 4 4.5 ਤੱਕ ਦੀ ਕੱਟ ਤੱਕ ਰਹਿਣ ਵਾਲਾ ਜੀ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਦਾ ਰੈਡੀ ਹੁੰਦਾ ਇੰਨੇ ਸਟੱਫ ਦੇ ਵਿੱਚ ਲੈ ਸਕਦੀਆਂ ਜੀ। ਪ੍ਰਿੰਟ ਦੇਖੋ, ਆਫ ਵਾਈਟ ਦੇ ਵਿੱਚ ਰਹਿਣ ਵਾਲਾ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਸ਼ਰਟ ਪੀਸ ਰਹੂਗੀ ਜੀ, ਸ਼ਰਟ ਪੀਸ ਰਹਿਣ ਵਾਲੀ ਹੈ। ਇਹ ਵੀ ਤੁਸੀਂ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਠੀਕ ਹੈ ਜੀ, ਸ਼ਰਟ ਪੀਸ ਹੈ ਜੀ, ਸ਼ਰਟ ਪੀਸ ਹੈ ਜੀ, ਲੈ ਸਕਦੇ ਹੋ ਸਾਡੇ ਕੋਲੋਂ ਇਹ ਵਾਲਾ। ਅਗਲਾ ਚੈੱਕ ਕਰੋ ਜੀ, ਇਹ ਤੁਹਾਨੂੰ 4.5 ਮੀਟਰ ਦੀ ਕੱਟ ਤੱਕ ਮਿਲੂਗਾ ਜੀ। ਠੀਕ ਹੈ ਜੀ, ਬਾਕੀ ਅਸੀਂ ਪੂਰਾ ਨਾਪ ਲਾਂਗੇ, ਸ਼ਾਇਦ 5 ਮੀਟਰ ਤੱਕ ਹੋਵੇ, ਪਰ 4.5 ਮੀਟਰ ਤੱਕ ਜ਼ਰੂਰ ਹੈ ਜੀ। ਇਹ ਵਾਲਾ ਬਹੁਤ ਪਿਆਰਾ ਸੂਟ ਬਣਨਾ। ਦੇਖੋ, ਇੱਕ ਇਹ ਵਾਲਾ ਪੀਸ ਮਿਲੂਗਾ ਇਹਦੇ ਨਾਲ। ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ, ਨਿਊ ਨਿਊ ਜੇ ਪ੍ਰਿੰਟ ਹੈ। ਦੇਖੋ ਜੀ, ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਇਹਨਾਂ ਪੀਸਾਂ ਦੀ। ਦੇਖੋ ਜੀ, ਇਹ ਵਾਲਾ ਪੀਸ ਦੇਖੋ, 3.5 ਮੀਟਰ ਤੱਕ ਸ਼ਰਟ ਪੀਸ ਰਹੂਗਾ। ਇਹ ਵਾਲੀ ਰਹੂਗੀ ਨਾਲ ਬਾਟਮ ਤੇ ਇਹਦੀ ਤੁਸੀਂ ਫਰੋਕ ਬਣਾ ਸਕਦੇ ਹੋ। ਬਹੁਤ ਹੀ ਪਿਆਰੀ ਜੀ ਚੋਣਾਂ ਵਾਲੀ ਫਰੋਕ ਬਣੂਗੀ ਤੁਹਾਡੀ। ਅੰਬਰੇਲਾ ਕੱਟ ਦੇ ਵਿੱਚ ਵੀ ਤੁਸੀਂ ਫਰੋਕ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣਨਾ ਜੀ ਫਰੋਕ ਦੇ ਨਾਲ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਦੀ ਲੈਂਥ ਜ਼ਿਆਦਾ ਆ ਉਹ ਵੀ ਲੈ ਸਕਦੀਆਂ। ਠੀਕ ਹੈ ਜੀ, ਜ਼ਿਆਦਾ ਹੈਲਥੀ ਮੇਰੀਆਂ ਭੈਣਾਂ ਹੁੰਦੀਆਂ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਤੁਹਾਨੂੰ ਮਿਲੂਗਾ ਸਟੱਫ। ਇਹ ਵਾਲਾ ਤੁਹਾਨੂੰ ਪੀਸ ਜਿਹੜਾ ਮਿਲਣ ਵਾਲਾ ਜੀ, ਇਹ ਮਿਲੂਗਾ 3.75 ਮੀਟਰ ਦੀ ਕੱਟ ਤੱਕ ਮਿਲੂਗਾ ਜੀ। ਜਿਹੜੀ ਮੇਰੀ ਭੈਣ ਦਾ ਐਦਾਂ ਸੂਟ ਬਣਦਾ ਜੀ, ਇੰਨੇ ਸਟੱਫ ਦੇ ਵਿੱਚ ਰੈਡੀ ਕਰ ਸਕਦੇ ਹੋ, ਲੈ ਸਕਦੀ ਹੈ ਜੀ। ਕਲਰ ਬੜਾ ਪਿਆਰਾ, ਪ੍ਰਿੰਟ ਬੜਾ ਪਿਆਰਾ ਰਹਿਣ ਵਾਲਾ। ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹਦੇ ਨਾਲ ਤੁਸੀਂ ਚਿਕਨ ਵਰਕ ਦੀ ਬਾਟਮ ਲੈ ਸਕਦੇ ਹੋ। ਦੇਖੋ, ਐਦਾਂ ਦੀ ਚਿਕਨ ਵਰਕ ਦੀ ਬਾਟਮ ਦੇ ਨਾਲ ਲੈ ਸਕਦੇ ਹੋ। ਬਹੁਤ ਪਿਆਰੀ ਬਾਟਮ ਰਹਿਣੀ ਹੈ ਜੀ। ਐਦਾਂ ਬੜਾ ਪਿਆਰਾ ਜਿਹਾ ਸੂਟ ਬਣਨਾ ਚਿਕਨ ਵਰਕ ਦੀ ਬਾਟਮ ਨਾਲ। 450 ਦੇ ਵਿੱਚ ਇਹ ਵਾਲੇ ਬਾਟਮ ਪੈਣ ਵਾਲੀ ਹੈ ਚਿਕਨ ਵਰਕ ਦੀ। ਦੇਖੋ, ਬਹੁਤ ਪਿਆਰੀ ਬਾਟਮ ਹੈ ਜੀ ਇਹ। ਠੀਕ ਹੈ ਜੀ, 450 ਦੇ ਵਿੱਚ ਪੈਣ ਵਾਲੀ ਹੈ ਆਫ ਵਾਈਟ ਸ਼ਰਟ ਦੇ ਨਾਲ। ਜੇਕਰ ਤੁਸੀਂ ਐਦਾਂ ਡਾਰਕ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਡਾਰਕ ਬਾਟਮ ਦੇ ਨਾਲ ਵੀ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਇਹ ਸ਼ਰਟ ਪੀਸ ਰਹਿਣ ਵਾਲਾ ਜੀ। ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ 3 ਮੀਟਰ ਤੱਕ ਰਹੂਗਾ ਜੀ ਪੀਸ। ਇਹਦੀ ਵੀ ਬਹੁਤ ਸੋਹਣੀ ਫਰੋਕ ਬਣਨੀ ਹੈ। ਜਿਹਦੀ ਮੇਰੀ ਭੈਣ ਨੇ ਫਰੋਕ ਰੈਡੀ ਕਰਨੀ ਹੈ, ਬੜੀਆਂ ਪਿਆਰੀਆਂ ਜਿਹੀਆਂ ਫਰੋਕਾਂ ਬਣਨੀਆਂ ਇਹਨਾਂ ਪੀਸਾਂ ਦੀਆਂ। ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹ 1.75 ਮੀਟਰ ਦੀ ਕੱਟ ਤੱਕ। ਇਹ ਵਾਲਾ ਜਿਹੜਾ ਪੀਸ ਹੈ ਜੀ, ਇਹਦੀ ਜਿਹੜੀ ਕੱਟ ਰਹਿਣ ਵਾਲੀ ਹੈ 2.25 ਮੀਟਰ ਤੱਕ ਰਹੂਗਾ ਜੀ, 2.25 ਮੀਟਰ ਤੱਕ ਰਹੂਗਾ। ਇਹਦੇ ਨਾਲ ਤੁਸੀਂ ਚਿਕਨ ਵਰਕ ਦੀ ਬਾਟਮ ਲੈ ਲਓ, ਬਹੁਤ ਪਿਆਰਾ ਬਣਨਾ ਸੂਟ। ਦੇਖੋ ਜੀ, ਇਹ ਵਾਲੀ ਬਾਟਮ ਲੈ ਸਕਦੇ ਹੋ। ਡਿਜ਼ਾਈਨਿੰਗ ਬਹੁਤ ਪਿਆਰੀ ਹੈ ਬਾਟਮ ਦੀ, ਦੇਖ ਸਕਦੇ ਹੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਜੀ ਬਾਟਮ ਦੀ। ਉੱਪਰ ਤੱਕ ਇਹਦੇ ਚਿਕਨ ਵਰਕ ਹੋਇਆ ਜੀ। ਦੇਖੋ ਜੀ, 450 ਤੋਂ ਇਹ ਵਾਲੀ ਬਾਟਮ ਪੈਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ 2.25 ਮੀਟਰ ਦਾ ਪੀਸ ਹੈ ਜੀ। ਜਿਹਦੀ ਮੋੜ ਕੇ ਸ਼ਰਟ ਬਣਦੀ ਹੈ, ਲੈ ਸਕਦੀ ਹੈ। 1.75 ਮੀਟਰ ਦੋ ਪੀਸਾਂ ਦੇ ਵਿੱਚ ਮਿਲੂਗਾ ਜੀ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਛੋਟੀਆਂ ਕੱਦ ਹੈ, ਉਹ ਲੈ ਸਕਦੇ ਦੋ ਪੀਸਾਂ ਦੇ ਵਿੱਚ ਇਹ ਵਾਲਾ ਪੀਸ। ਐਦਾਂ ਬਾਟਮ ਲੈ ਸਕਦੇ ਹੋ ਤੁਸੀਂ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ ਜੀ, ਇਹਦਾ ਪ੍ਰਿੰਟ ਬਹੁਤ ਪਿਆਰਾ ਰਹੂਗਾ ਜੀ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਇਹ ਵਾਲੇ ਪੀਸ ਦਾ ਵੀ। ਇਹ ਦੇਖੋ ਜੀ, ਇਹਦੇ ਨਾਲ ਤੁਹਾਨੂੰ ਮੈਚਿੰਗ ਬਾਟਮ ਮਿਲ ਜੂਗੀ, ਜੇ ਆਫ ਵਾਈਟ ਨਾਲ ਲੈਣੀ ਲੈ ਸਕਦੇ ਹੋ। ਇਹ 2.25 ਮੀਟਰ ਦੀ ਕੱਟ ਤੱਕ ਸ਼ਰਟ ਰਹਿਣ ਵਾਲੀ ਹੈ ਜੀ, 2.25 ਮੀਟਰ ਦੀ ਕੱਟ ਤੱਕ। ਇਹ ਵਾਲਾ ਰਹੂਗਾ ਜੀ ਇਹਦੇ ਨਾਲ ਬਾਟਮ। ਪੀਸ ਬੜੇ ਪਿਆਰੇ ਜੀ ਆ ਜੀ, ਪ੍ਰਿੰਟ ਬੜੇ ਪਿਆਰੇ ਆ ਸਾਰੇ, ਤੁਹਾਨੂੰ ਬਹੁਤ ਪਿਆਰੇ ਪ੍ਰਿੰਟ ਮਿਲਣ ਵਾਲੇ ਆ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਤੁਹਾਨੂੰ 4 ਮੀਟਰ ਦੀ ਕੱਟ ਤੱਕ ਮਿਲੂਗਾ ਜੀ। ਠੀਕ ਹੈ ਜੀ, 4 4.5 ਮੀਟਰ ਦੀ ਕੱਟ ਤੱਕ ਮਿਲਣ ਵਾਲਾ ਪੀਸ ਹੈ। ਪ੍ਰਿੰਟ ਦੇਖੋ ਆਫ ਵਾਈਟ ਦੇ ਵਿੱਚ, ਜਿਹੜੀਆਂ ਮੇਰੀਆਂ ਭੈਣਾਂ ਜ਼ਿਆਦਾ ਆਫ ਵਾਈਟ ਪਸੰਦ ਕਰਦੀਆਂ, ਦੇਖੋ ਜੀ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਤੇ ਸੂਟ ਵੀ ਬਹੁਤ ਸੋਹਣਾ ਬਣਨਾ। ਆਲ ਓਵਰ ਸੂਟ ਤੁਸੀਂ ਬਣਾ ਸਕਦੇ ਹੋ, ਡਬਲ ਸ਼ੇਡਡ ਦੁਪੱਟਾ ਕਰਾ ਸਕਦੇ ਹੋ ਜੀ। ਬਹੁਤ ਪਿਆਰੇ ਸੂਟ ਬਣ ਕੇ ਰੈਡੀ ਹੋਣੇ ਆ ਜੀ ਐਦਾਂ ਦੇ ਪ੍ਰਿੰਟ ਦੇ। DASS ਬ੍ਰੈਂਡ ਆ ਜੀ, DASS ਬ੍ਰੈਂਡ ਦੀ ਜਿਹੜੀ ਪ੍ਰਿੰਟਿੰਗ ਹੁੰਦੀ ਆ ਬਹੁਤ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੁੰਦੀ ਆ DASS ਬ੍ਰੈਂਡ ਦੀ। ਇਹ ਵਾਲਾ ਪੀਸ ਵੀ ਤੁਸੀਂ ਪੂਰੀ ਕੱਟ ਲੈ ਸਕਦੇ ਹੋ ਦੋ ਪੀਸਾਂ ਵਿੱਚ, 5 ਮੀਟਰ ਦੀ ਕੱਟ ਤੱਕ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ। ਇਹ ਚੈੱਕ ਕਰੋ ਜੀ, ਇਹ ਦੋ ਪੀਸਾਂ ਦੇ ਵਿੱਚ ਤੁਹਾਨੂੰ ਮਿਲੂਗਾ। ਸ਼ਰਟ ਪੀਸ ਲੈ ਸਕਦੇ ਹੋ, 2.25 ਮੀਟਰ ਦਾ ਪੀਸ ਇਹ ਹੈ। ਇੱਕ ਪੀਸ ਹੋਰ ਹੈ, ਜਿਹੜੀਆਂ ਮੇਰੀਆਂ ਭੈਣਾਂ ਦਾ 4 ਮੀਟਰ ਤੱਕ ਸੂਟ ਬਣਦਾ, ਇਹ ਵਾਲਾ ਲੈ ਸਕਦੀਆਂ ਸਾਡੇ ਕੋਲ। ਇਹ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ, ਇਹਦੀ ਮੈਚਿੰਗ ਬੜੀ ਪਿਆਰੀ ਹੈ ਜੀ। ਐਦਾਂ ਤੁਸੀਂ ਮੈਚਿੰਗ ਲੈ ਸਕਦੇ ਹੋ ਇਹਦੀ, ਠੀਕ ਹੈ ਜੀ, ਜਾਂ ਤੁਸੀਂ ਕਿਸੇ ਵੀ ਹੋਰ ਕਲਰ ਦੇ ਨਾਲ ਮੈਚਿੰਗ ਕਰ ਸਕਦੇ ਹੋ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਇਹ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਤੁਹਾਨੂੰ 4 ਮੀਟਰ ਤੱਕ ਮਿਲਣ ਵਾਲਾ ਪੀਸ ਹੈ ਜੀ। ਚੈੱਕ ਕਰੋ, ਪ੍ਰਿੰਟ ਦੇਖੋ ਜੀ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇਹ ਪ੍ਰਿੰਟ ਦੇਖੋ ਜੀ, ਇਹ ਵੀ ਬਲੈਕ ਬੇਸ ਦੇ ਵਿੱਚ ਹੈ। ਇਹਦੀ ਵੀ ਜੇਕਰ ਤੁਸੀਂ ਫਰੋਕ ਰੈਡੀ ਕਰੋ 3 ਮੀਟਰ ਤੱਕ ਤੁਹਾਨੂੰ ਪੀਸ ਪੈਣ ਵਾਲਾ, 3.5 ਮੀਟਰ ਦੀ ਕੱਟ ਤੱਕ ਰਹੂਗਾ ਜੀ ਇਹ ਵਾਲਾ ਪੀਸ। ਠੀਕ ਹੈ ਜੀ, 3.5 ਮੀਟਰ ਦੀ ਕੱਟ ਤੱਕ ਰਹੂਗਾ। ਬੜੀ ਸੋਹਣੀ ਫਰੋਕ ਬਣਾ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਜ਼ਿਆਦਾ ਪਤਲੀਆਂ, ਉਹ ਆਪਣਾ ਸੂਟ ਵੀ ਰੈਡੀ ਕਰ ਲੈਂਦੀਆਂ 3.5 ਮੀਟਰ ਦੀ ਕੱਟ ਵਿੱਚ। ਇਹ ਵੀ ਆਫ ਵਾਈਟ ਪ੍ਰਿੰਟ ਵਿੱਚ ਰਹੂਗਾ। ਪ੍ਰਿੰਟ ਦੇਖੋ ਜੀ, ਕਿੰਨੀ ਪਿਆਰੀ ਪ੍ਰਿੰਟਿੰਗ ਹੈ ਇਹਦੀ, ਦੇਖੋ ਜੀ। ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲ ਸਕਦਾ, 4 4.5 ਦੀ ਕੱਟ ਤੱਕ ਮਿਲੂਗਾ ਜੀ। ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਇਹ ਵੀ 4.25 ਮੀਟਰ ਤੱਕ ਰਹਿਣ ਵਾਲਾ ਪੀਸ ਹੈ ਜੀ, 4.25 ਜਾਂ 4.5 ਤੱਕ ਰਹੂਗਾ ਜੀ। ਚੈੱਕ ਕਰੋ, ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਸਾਰੇ ਪੀਸ ਬਹੁਤ ਪਿਆਰੇ ਮਿਲਣ ਵਾਲੇ ਆ। ਇਹ ਤਾਂ ਤੁਸੀਂ ਆਫ ਵਾਈਟ ਬਾਟਮ ਨਾਲ ਹੀ ਲੈ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਬਣਨਾ ਸੂਟ ਐਦਾ।
ਠੀਕ ਹੈ ਜੀ। ਇਹ ਜਿਹੜੀ ਸ਼ਰਟ ਰਹੂਗੀ ਜੀ, ਇਹ 2.5 ਮੀਟਰ ਦੀ ਕੱਟ ਤੱਕ ਰਹਿਣ ਵਾਲੀ ਹੈ ਜੀ। ਚੈੱਕ ਕਰੋ। ਇਹ ਵਾਲਾ ਦੇਖੋ ਜੀ, ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ 3.75 ਮੀਟਰ ਤੱਕ ਮਿਲੂਗਾ ਜੀ ਇਹ ਵਾਲਾ ਪੀਸ। ਪ੍ਰਿੰਟ ਦੇਖੋ ਜੀ, ਪ੍ਰਿੰਟਿੰਗ ਤਾਂ ਸਾਰੀ ਲਾਜਵਾਬ ਹੁੰਦੀ ਹੈ ਜੀ DASS ਬ੍ਰੈਂਡ ਦੀ। ਇਹ ਵਾਲਾ ਪੀਸ ਦੇਖੋ, ਇਹ ਸ਼ਾਰਟ ਪੀਸ ਰਹਿਣ ਵਾਲਾ ਜੀ, ਦੋ ਪੀਸਾਂ ਦੇ ਵਿੱਚ ਮਿਲੂਗਾ ਤੁਹਾਨੂੰ, ਇੱਕ ਪੀਸ ਹੋਰ ਮਿਲਣ ਵਾਲਾ ਇਹਦੇ ਵਿੱਚ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਦਾ ਬਣਦਾ ਜੀ 4 ਮੀਟਰ ਤੱਕ ਸੂਟ, ਉਹ ਲੈ ਸਕਦੀਆਂ ਇਹ ਵਾਲਾ ਦੋ ਪੀਸਾਂ ਨੂੰ ਮਿਲਾ ਕੇ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹਦੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਸਾਡੇ ਕੋਲੋਂ ਬਾਟਮ ਲੈ ਸਕਦੇ ਹੋ ਇੱਦਾਂ ਦੇ ਕਲਰ ਦੀ। ਦੇਖੋ ਜੀ, ਇੱਦਾਂ ਮੈਚਿੰਗ ਬਾਟਮ ਲੈ ਸਕਦੇ ਹੋ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ DASS ਬ੍ਰਾਂਡ ਹੋਊਗਾ। ਇਹ 3.75 ਮੀਟਰ ਤੱਕ ਆ ਜੀ ਪੀਸ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਦਾ 3.75 ਤੱਕ ਰੈਡੀ ਕਰ ਲੈਂਦੀਆਂ, ਉਹ ਲੈ ਸਕਦੀਆਂ। ਇਹ ਵੀ ਤੁਹਾਨੂੰ ਪਊਗਾ 4.5 ਮੀਟਰ ਦੀ ਕੱਟ ਤੱਕ। ਪ੍ਰਿੰਟ ਦੇਖੋ ਜੀ, ਪਿਸਤਾ ਕਲਰ ਦੇ ਵਿੱਚ ਰਹੂਗਾ। ਸਾਰੇ ਜਿਹੜੇ ਕਲਰ ਸਰਦਾਰੀ ਹੈ, DASS ਬ੍ਰਾਂਡ ਲਿਵੀਆ ਕਾਟਨ ਰਹਿਣ ਵਾਲੀ ਹੈ। ਇਹ ਵੀ ਤੁਹਾਨੂੰ ਪੀਸ ਪੈਣ ਵਾਲਾ ਜੀ, ਇਹ ਵੀ 5 ਮੀਟਰ ਤੱਕ ਤੁਹਾਨੂੰ ਪੈਣ ਵਾਲਾ ਪੀਸ, ਦੋ ਪੀਸਾਂ ਦੇ ਵਿੱਚ ਮਿਲ ਸਕਦਾ ਜੀ ਇਹ ਵਾਲਾ ਪੀਸ। ਕਲਰ ਦੇਖੋ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਇਹ 4.5 ਮੀਟਰ ਤੱਕ ਰਹੂਗਾ ਜੀ। ਪ੍ਰਿੰਟਿੰਗ ਦੇਖੋ ਜੀ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। 4.5 ਮੀਟਰ ਦੀ ਕੱਟ ਤੱਕ ਮਿਲੂਗਾ ਜੀ। ਇਹ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲੂਗਾ। ਇੱਕ ਇੱਕ ਪੀਸ ਹੈਗਾ 2.25 ਮੀਟਰ। ਇੱਕ ਮਿੰਟ ਜੀ। ਇਹ ਵਾਲਾ ਜਿਹੜਾ ਪੀਸ ਹੈ ਜੀ, ਇਹ ਰਹੂਗਾ ਜੀ 3.5 ਮੀਟਰ ਦੀ ਕੱਟ ਤੱਕ। ਪ੍ਰਿੰਟ ਦੇਖੋ ਜੀ, ਇਹਦਾ ਇੱਕ ਪੀਸ ਹੋਰ ਹੈ, ਤੁਹਾਨੂੰ ਹੋਰ ਵੀ ਪੀਸ ਮਿਲ ਸਕਦਾ ਇਹਦਾ ਇਦਾਂ ਦਾ। ਪ੍ਰਿੰਟਿੰਗ ਬਹੁਤ ਪਿਆਰੀ ਰਹਿਣ, ਦੋ ਪੀਸਾਂ ਦੇ ਵਿੱਚ ਮਿਲ ਸਕਦਾ ਜੀ। ਇਹ ਪੀਸ ਵੀ ਤੁਹਾਨੂੰ 5 ਮੀਟਰ ਤੱਕ ਪੈਣ ਵਾਲਾ ਜੀ, ਇਹ ਵੀ ਦੋ ਪੀਸਾਂ ਦੇ ਵਿੱਚ ਮਿਲ ਸਕਦਾ। ਪ੍ਰਿੰਟ ਦੇਖੋ ਜੀ, ਕਿੰਨਾ ਪਿਆਰਾ ਇਹਦਾ ਪ੍ਰਿੰਟ ਹੈ। ਠੀਕ ਹੈ ਜੀ, ਇਹ ਪੀਸ ਵੀ ਸਾਡੇ ਕੋਲੇ 2-3 ਪੀਸ ਅਵੇਲੇਬਲ ਹੈ ਇਦਾਂ ਦੇ। ਠੀਕ ਹੈ ਜੀ, ਜੇਕਰ ਤੁਸੀਂ ਮੇਰੀ ਭੈਣਾਂ ਪੀਸਾਂ ਦੇ ਵਿੱਚ ਸੂਟ ਬਣਾਉਣਾ ਚਾਹੁੰਦੀ ਹੈ ਤਾਂ ਪੂਰਾ ਸੂਟ ਆਰਾਮ ਨਾਲ ਬਣ ਸਕਦਾ। ਤਿੰਨ ਪੀਸ ਹੈ ਜੀ ਸਾਡੇ ਕੋਲੇ, 1.75 2 ਮੀਟਰ ਦੀ ਕੱਟ ਤੱਕ, ਕੋਈ 2 ਮੀਟਰ ਤੱਕ, ਐਦਾਂ ਇਹ ਤਿੰਨ ਪੀਸ ਰਹਿਣ ਵਾਲੇ ਸਾਡੇ ਕੋਲ ਜੀ। ਇਹਦੀ ਜਿਹੜੀ ਕੱਟ ਰਹਿਣ ਵਾਲੀ ਹੈ 2.25, ਇੱਕ ਪੀਸ 2.25 ਦਾ, ਇੱਕ ਪੀਸ 2.5 ਮੀਟਰ ਦਾ ਰਹਿਣ ਵਾਲਾ ਜੀ। ਪੂਰਾ ਸੂਟ ਲੈ ਸਕਦੇ ਹੋ ਇਹ ਵਾਲੇ ਪ੍ਰਿੰਟ ਦੇ ਵਿੱਚ। ਇਹ ਤੁਹਾਨੂੰ ਮਿਲੂਗਾ 4.5 ਮੀਟਰ ਦੀ ਕੱਟ ਤੱਕ। ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਇਹਦੀ। 4.5 ਮੀਟਰ ਦੀ ਕੱਟ ਤੱਕ ਲੈ ਸਕਦੇ ਹੋ ਜੀ ਤੁਸੀਂ। ਇਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਪੀਸ, ਪੂਰਾ 5 ਮੀਟਰ ਸੂਟ ਮਿਲ ਜੂਗਾ ਜੀ। ਠੀਕ ਹੈ ਜੀ, ਪਹਿਲਾਂ ਵੱਡਾ ਪੀਸ ਦਿਖਾਇਆ ਸੀ ਇਹਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹਦਾ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਦੇਖੋ ਜੀ, ਪ੍ਰਿੰਟਿੰਗ ਦੇਖੋ ਬੜੀ ਪਿਆਰੀ ਆ। ਜੇਕਰ ਮੈਚਿੰਗ ਬਾਟਮ ਨਾਲ ਲੈਣਾ ਚਾਹੁੰਦੇ, ਸ਼ਾਰਟ ਪੀਸ ਹੈ ਜੀ, ਤਾਂ ਮੈਚਿੰਗ ਬਾਟਮ ਦੇ ਨਾਲ ਤੁਸੀਂ ਲੈ ਸਕਦੇ ਹੋ ਇੱਦਾਂ।
ਦੇਖੋ ਜੀ, ਇਹ ਵੀ ਤੁਹਾਨੂੰ ਮਿਲਣ ਵਾਲਾ ਪੀਸ ਹੈ, ਸੂਟ 4 ਮੀਟਰ ਦੀ ਕੱਟ ਤੱਕ ਪੈਣ ਵਾਲਾ ਜੀ। ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, 4 ਮੀਟਰ ਦੀ ਕੱਟ ਤੱਕ ਮਿਲੂਗਾ ਜੀ। ਇਹ ਚੈੱਕ ਕਰੋ ਜੀ, ਇਹ ਵੀ 4 ਮੀਟਰ ਹੈ, ਮਸਟਰਡ ਸ਼ੇਡ ਦੇ ਵਿੱਚ ਰਹੂਗਾ, 4 ਮੀਟਰ ਤੱਕ ਆ ਜੀ। ਇਹ ਤੁਹਾਨੂੰ ਪੀਸ ਮਿਲੂਗਾ ਜੀ, ਇਹ ਵੀ 4 ਮੀਟਰ ਤੱਕ ਰਹੂਗਾ ਜੀ, 4 ਮੀਟਰ ਤੱਕ ਰਹਿਣ ਵਾਲਾ ਪੀਸ ਹੈ। ਪ੍ਰਿੰਟ ਦੇਖੋ ਜੀ, ਕਿੰਨੇ ਸੋਹਣੇ ਸਰਦਾਰੀ ਕਲਰ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਵੀ 4 ਮੀਟਰ ਤੱਕ ਪੈਣ ਵਾਲਾ ਪੀਸ ਹੈ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਇਹ ਵਾਲਾ ਦੇਖੋ ਜੀ, ਇਹ ਤੁਹਾਨੂੰ 5 ਮੀਟਰ ਤੱਕ ਪਊਗਾ ਜੀ, ਦੋ ਪੀਸ ਮਿਲਣਗੇ ਤੁਹਾਨੂੰ ਤੇ ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਇਹ ਵਾਲਾ ਪੀਸ ਚੈੱਕ ਕਰੋ, ਬਲੂ ਵਾਲਾ, ਇਹ ਵੀ ਤੁਹਾਨੂੰ 3.75 ਮੀਟਰ ਤੱਕ ਪਊਗਾ ਜੀ। ਜਿਹੜੀਆਂ ਮੇਰੀਆਂ ਭੈਣਾਂ ਦਾ ਬਣਦਾ ਸੂਟ ਤਾਂ ਲੈ ਸਕਦੀਆਂ ਸਾਡੇ ਕੋਲੋਂ, ਕਿਉਂਕਿ ਅੱਜ ਕੱਲ੍ਹ ਕਾਟਨ ਦੀਆਂ ਆਪਾਂ ਸਟ੍ਰੇਟ ਬਾਟਮਾਂ ਪਾਉਣੇ ਆ ਜੀ, ਤਾਂ ਬਹੁਤ ਸੋਹਣੇ ਸੂਟ ਰੈਡੀ ਹੁੰਦੇ ਆ ਸਟ੍ਰੇਟ ਬਾਟਮਾਂ ਦੇ ਨਾਲ। ਇਹ ਵਾਲਾ ਕਲਰ ਵੀ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲੂਗਾ। 4.5 ਮੀਟਰ ਦੀ ਕੱਟ ਤੱਕ ਆਰਾਮ ਨਾਲ ਇਹ ਵਾਲਾ ਸੂਟ ਪੈਣ ਵਾਲਾ। ਇਹ ਵੀ ਪੀਸ ਇਹਦੇ ਨਾਲ ਸੇਮ ਹੈ ਜੀ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਇਹ ਵਾਲਾ ਪੀਸ ਵੀ ਤੁਹਾਨੂੰ 4 4.5 ਮੀਟਰ ਦੀ ਕੱਟ ਤੱਕ ਪਊਗਾ ਜੀ। ਇਹ ਨਹੀਂ ਹੋਵੇ ਜੀ 4.5 ਮੀਟਰ ਤੱਕ ਪੈਣ ਵਾਲਾ ਜੀ। ਇਹ 4 ਮੀਟਰ ਦਾ ਪੀਸ ਇਹ ਹੈ ਜੀ, ਇੱਕ ਪੀਸ ਤੁਹਾਨੂੰ ਇਹ ਵਾਲਾ ਮਿਲੂਗਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਬਣਨਾ। ਇਹ ਸਨ ਅੱਜ ਦੇ ਸਾਡੇ ਜਿਹੜੇ ਪੀਸ ਹੈ। ਇਹ ਵਾਲਾ ਪੀਸ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਆ, ਉਹਦੇ ਨਾਲ ਤੁਸੀਂ ਨਾਲ ਮੈਚਿੰਗ ਕਰਕੇ ਜ਼ਿਆਦਾ ਜਿਹਨੇ ਪੂਰਾ ਸੂਟ ਲੈਣਾ ਉਹ ਲੈ ਸਕਦੀ ਮੇਰੀ ਭੈਣ। ਤਾਂ ਪੀਸ ਬਹੁਤ ਹੀ ਪਿਆਰੇ ਰਹਿਣ ਵਾਲੇ ਆ। ਠੀਕ ਹੈ ਜੀ, ਇਹ ਸਨ ਸਾਡੇ ਅੱਜ ਦੇ ਕੱਟ ਪੀਸ DASS ਬ੍ਰੈਂਡ ਦੇ। ਤਾਂ ਇਹਨਾਂ ਪੀਸਾਂ ਵਿੱਚੋਂ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ ਜਾਂ ਬਾਟਮਾਂ ਪਸੰਦ ਆਉਂਦੀਆਂ ਤਾਂ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਬਾਈ ਕਰ ਸਕਦੇ ਹੋ। ਦੇਖੋ ਜੀ, ਪ੍ਰਿੰਟ ਤੁਹਾਨੂੰ ਬਹੁਤ ਹੀ ਪਿਆਰੇ ਪਿਆਰੇ ਮਿਲਣਗੇ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ ਉਹ ਲੈ ਸਕਦੇ ਹੋ ਜੀ। ਠੀਕ ਹੈ ਜੀ, ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।